ਹਰ ਇਨਸਾਨ ਜੀਵਨ ਦੇ ਅੰਦਰ ਖੁਸ਼ੀ, ਖੇੜਾ, ਸਫਲਤਾ, ਸੁੱਖ ਔਰ ਆਨੰਦ ਚਾਹੁੰਦਾ ਹੈ। ਹਰ ਇਨਸਾਨ ਦਾ ਹੱਕ ਵੀ ਹੈ ਔਰ ਫਰਜ਼ ਵੀ ਹੈ ਕਿ ਉਹ ਖੁਸ਼ ਰਹੇ, ਆਨੰਦਿਤ ਰਹੇ ਔਰ ਚੜ੍ਹਦੀ ਕਲਾ ਦੇ ਅੰਦਰ ਰਹੇ। ਹਰ ਇਨਸਾਨ ਦੇ ਕੋਲ ਮੌਕਾ ਹੈ, ਹਰ ਇਨਸਾਨ ਦੇ ਕੋਲ ਸਮਾਂ ਹੈ। ਕੁਦਰਤ ਸਭ ਨੂੰ ਸਮਾਂ ਬਰਾਬਰ ਦਿੰਦੀ ਹੈ, ਕੁਦਰਤ ਖੁਸ਼ੀਆਂ ਸਾਰਿਆਂ ਨੂੰ ਬਰਾਬਰ ਦਿੰਦੀ ਹੈ। ਜਿਵੇਂ ਧਰਤੀ ਹੈ, ਸੂਰਜ ਹੈ, ਚੰਦਰਮਾ ਹੈ, ਗ੍ਰਹਿ ਨਕਸ਼ਤਰ ਆਦਿਕ ਨੇ, ਜਾਂ ਵਨਸਪਤੀ ਹੈ, ਇਹ ਸਾਰੀਆਂ ਦਾਤਾਂ ਕਿਸੇ ਦੇ ਕਬਜ਼ੇ ਹੇਠ ਨਹੀਂ ਹਨ, ਇਹ ਸਾਰੀਆਂ ਸਾਂਝੀਆਂ ਨੇ। ਸਾਰਿਆਂ ਨੂੰ 24 ਘੰਟੇ ਦਾ ਸਮਾਂ ਮਿਲਦਾ ਹੈ, ਕਿਸੇ ਨੂੰ ਵੀ ਸਮਾਂ ਘੱਟ ਔਰ ਵੱਧ ਨਹੀਂ ਮਿਲਦਾ। ਕਈ ਵਾਰ ਇਨਸਾਨ ਗਿਲਾ ਕਰਦਾ ਹੈ ਕਿ ਮੈਨੂੰ ਜੀਵਨ ਦੇ ਅੰਦਰ ਸਫਲ ਹੋਣ ਵਾਸਤੇ ਸਮਾਂ ਨਹੀਂ ਮਿਲਿਆ, ਸਮੇਂ ਦੀ ਮੇਰੇ ਕੋਲ ਘਾਟ ਸੀ, ਇਸ ਲਈ ਮੈਂ ਜੀਵਨ ਦੇ ਅੰਦਰ ਸਫਲ ਨਹੀਂ ਹੋ ਸਕਿਆ ਜਾਂ ਮੈਂ ਜੀਵਨ ਦੇ ਅੰਦਰ ਖੁਸ਼ੀ ਹਾਸਲ ਨਹੀਂ ਕਰ ਸਕਿਆ। ਲੇਕਿਨ ਅਸਲ ਦੇ ਅੰਦਰ ਇਹ ਸਾਰੀਆਂ ਗੱਲਾਂ ਗਲਤ ਨੇ। ਖੁਸ਼ੀਆਂ ਚਾਰ ਚੁਫੇਰੇ ਫੈਲੀਆਂ ਹੋਈਆਂ ਨੇ ਔਰ ਖੁਸ਼ੀਆਂ ਮਾਣਨ ਦੀ ਸਮਰੱਥਾ ਹਰ ਇਨਸਾਨ ਦੇ ਅੰਦਰ ਹਰ ਵਕਤ ਮੌਜੂਦ ਹੈ। ਲੇਕਿਨ ਮਨੁੱਖ ਸਮੇਂ ਨੂੰ ਅਜਾਈਂ ਗਵਾਉਂਦਾ ਰਹਿੰਦਾ ਹੈ। ਕੋਈ ਇੱਕ ਵੀ ਪਲ ਐਸਾ ਨਹੀਂ ਜਿੱਥੇ ਕਿ ਤੁਸੀਂ ਖੁਸ਼ੀ ਨਾ ਮਾਣ ਸਕਦੇ ਹੋ। ਚਾਰ ਚੁਫੇਰੇ ਵਨਸਪਤੀ ਦੇ ਉੱਤੇ ਫੁੱਲ ਖਿੜੇ ਨੇ, ਫਲਾਂ ਦੇ ਨਾਲ ਵਨਸਪਤੀ ਲੱਦੀ ਹੋਈ ਹੈ। ਇਸ ਧਰਤੀ ਦੇ ਉੱਤੇ ਝਰਨੇ ਚੱਲ ਰਹੇ ਨੇ, ਨਦੀਆਂ ਵਹਿ ਰਹੀਆਂ ਨੇ, ਦਰਿਆ ਸ਼ੂਕ ਰਹੇ ਨੇ, ਸਮੁੰਦਰ ਹੈ, ਪਸ਼ੂ ਔਰ ਪੰਛੀ ਇਸ ਧਰਤੀ ਦੇ ਉੱਤੇ ਵਿਚਰ ਰਹੇ ਨੇ ਔਰ ਅਨੇਕਾਂ ਮਿੱਠੀਆਂ ਫਿੱਕੀਆਂ ਬੋਲੀਆਂ ਬੋਲ ਰਹੇ ਨੇ। ਇੱਥੇ ਕੋਇਲ ਦੀ ਕੂ ਕੂਹ ਹੈ, ਇੱਥੇ ਮੋਰਾਂ ਦਾ ਨਾਚ ਹੈ, ਇੱਥੇ ਚਾਰ ਚੁਫੇਰੇ ਵਨਸਪਤੀ ਸ਼ਾਂਤੀ ਬਿਖੇਰ ਰਹੀ ਹੈ। ਕੇਵਲ ਇਸ ਸੰਸਾਰ ਨੂੰ ਵੇਖਣ ਦੇ ਨਜ਼ਰੀਏ ਦੀ ਗੱਲ ਹੈ। ਅਸੀਂ ਇਸ ਸੰਸਾਰ ਔਰ ਆਪਣੇ ਜੀਵਨ ਨੂੰ ਦੁੱਖਾਂ ਦੇ ਰੂਪ ਵਿੱਚ ਵੇਖਦੇ ਹਾਂ, ਪਰ ਗੁਰਦੇਵ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ, ਗਾਵਨ ਤੁਧਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਇਹ ਸਾਰੇ ਸੰਸਾਰ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜੀਵਨ ਦਾ ਸੰਗੀਤ ਸੁਣਾਈ ਦੇ ਰਿਹਾ ਹੈ। ਉਹ ਕਹਿੰਦੇ ਨੇ, ਹੇ ਪ੍ਰਭੂ, ਤੇਰੇ ਸੰਸਾਰ ਦੀ ਨਿੱਕੀ ਤੋਂ ਨਿੱਕੀ ਸ਼ੈ ਵੀ ਮੈਨੂੰ ਵਿਸਮਾਦ ਦੇ ਅੰਦਰ ਲੈ ਜਾਂਦੀ ਹੈ। ਵਿਸਮਾਦ ਨਾਦ, ਵਿਸਮਾਦ ਵੇਦ, ਵਿਸਮਾਦ ਜੀ, ਵਿਸਮਾਦ ਭੇਦ। ਸਵਾਲ ਇਸ ਗੱਲ ਦਾ ਹੈ ਕਿ ਅਸੀਂ ਸਮੇਂ ਨੂੰ ਯੂਜ਼ ਕਿਵੇਂ ਕਰਦੇ ਹਾਂ।
ਜਿਹੜਾ ਹਰ ਸਮੇਂ ਨੈਗੇਟਿਵ ਸੋਚਦਾ ਹੈ, ਜਿਸ ਦੀ ਸੋਚ ਦੇ ਅੰਦਰ ਨਕਾਰਾਤਮਕਤਾ ਹੈ, ਐਸੇ ਇਨਸਾਨ ਨੂੰ ਕਦੇ ਵੀ ਸੁਖੀ ਔਰ ਸ਼ਾਂਤ ਨਹੀਂ ਕੀਤਾ ਜਾ ਸਕਦਾ। ਐਸੇ ਇਨਸਾਨ ਨੂੰ ਕਦੇ ਵੀ ਖੁਸ਼ੀਆਂ ਨਸੀਬ ਨਹੀਂ ਹੁੰਦੀਆਂ। ਐਸਾ ਇਨਸਾਨ ਕਦੇ ਵੀ ਸੰਤੁਸ਼ਟ ਨਹੀਂ ਹੁੰਦਾ। ਲੇਕਿਨ ਇੱਕ ਉਹ ਨੇ ਜੋ ਸਕਾਰਾਤਮਕ ਸੋਚਦੇ ਨੇ, ਜਿਨ੍ਹਾਂ ਦੀ ਸੋਚ ਅੰਦਰ ਪੋਜ਼ਿਟਿਵਿਟੀ ਹੈ, ਜਿਨ੍ਹਾਂ ਦੀ ਜੀਵਨ ਦੇ ਅੰਦਰ ਸੋਚ ਦੇ ਅੰਦਰ ਚੜ੍ਹਦੀ ਕਲਾ ਹੈ, ਉਹ ਹਰ ਪਲ ਸੁਖੀ ਔਰ ਸ਼ਾਂਤ ਨੇ। ਜ਼ਰੂਰਤ ਹੈ ਜੀਵਨ ਦੇ ਅੰਦਰ ਸਮੇਂ ਨੂੰ ਸਮਝਣ ਦੀ, ਸਮੇਂ ਦੀ ਕੀਮਤ ਨੂੰ ਸਮਝਣ ਦੀ। ਜੋ ਲੋਕ ਸਮੇਂ ਦੀ ਕੀਮਤ ਨੂੰ ਸਮਝਦੇ ਨੇ ਔਰ ਸਮੇਂ ਦਾ ਸਹੀ ਯੂਜ਼ ਕਰਦੇ ਨੇ, ਸਮੇਂ ਦੀ ਸਹੀ ਵਰਤੋਂ ਕਰਦੇ ਨੇ, ਉਹਨਾਂ ਦੇ ਜੀਵਨ ਦੇ ਅੰਦਰ ਹੀ ਖੁਸ਼ੀਆਂ ਹੁੰਦੀਆਂ ਨੇ। ਜਿਵੇਂ ਇੱਕ ਆਦਮੀ ਸਵੇਰੇ ਸੁਵਖਤੇ ਅੰਮ੍ਰਿਤ ਵੇਲੇ ਜਾਗ ਜਾਂਦਾ ਹੈ, ਤਾਂ ਜਿਹੜਾ ਇਨਸਾਨ ਸਵੇਰੇ ਸੁਵਖਤੇ ਵਕਤ ਦੇ ਨਾਲ ਜਾਗੇਗਾ, ਉਹ ਆਪਣਾ ਜਿਹੜਾ ਸਵੇਰ ਦਾ ਕਾਰਜ ਹੈ, ਉਹ ਟਾਈਮ ਦੇ ਨਾਲ ਨਿਬੇੜ ਲਵੇਗਾ। ਉਸਨੇ ਜੋ ਆਪਣੇ ਧਾਰਮਿਕ ਫਰਜ਼ ਨਿਭਾਣੇ ਨੇ ਜਾਂ ਕਸਰਤ ਵਗੈਰਾ ਕਰਨੀ ਹੈ, ਉਹ ਟਾਈਮ ਦੇ ਨਾਲ ਕਰ ਲਏਗਾ, ਅਖਬਾਰ ਵਗੈਰਾ ਪੜ੍ਹ ਲਏਗਾ ਔਰ ਸਮੇਂ ਦੇ ਨਾਲ ਬੜੇ ਆਰਾਮ ਨਾਲ ਆਪਣੇ ਦਫ਼ਤਰ ਨੂੰ ਜਾਂ ਆਪਣੇ ਕੰਮਕਾਜ ਵੱਲ ਨਿਕਲ ਜਾਏਗਾ। ਲੇਕਿਨ ਜਿਹੜਾ ਬੰਦਾ ਲੇਟ ਉੱਠੇਗਾ, ਫਿਰ ਉਸ ਨੂੰ ਜਲਦੀ ਜਲਦੀ ਕਾਹਲ ਦੇ ਅੰਦਰ ਕੰਮ ਨਿਬੇੜਨੇ ਪੈਣਗੇ ਔਰ ਸਵੇਰ ਤੋਂ ਹੀ ਉਹਦੇ ਮਨ ਦੇ ਅੰਦਰ ਟੈਨਸ਼ਨ ਪੈਦਾ ਹੋ ਜਾਏਗੀ। ਇਸ ਲਈ ਸਮੇਂ ਦੀ ਕੀਮਤ ਨੂੰ ਸਮਝਣ ਦੀ ਜ਼ਰੂਰਤ ਹੈ। ਜੇ ਸਮੇਂ ਦੀ ਕੀਮਤ ਸਮਝਣੀ ਹੋਵੇ ਤਾਂ ਉਸ ਬੰਦੇ ਤੋਂ ਪੁੱਛੋ 1 ਮਿੰਟ ਦੀ ਕੀਮਤ, ਜਿਸ ਦੀ 1 ਮਿੰਟ ਲੇਟ ਹੋਣ ਕਰਕੇ ਟ੍ਰੇਨ ਛੁੱਟ ਗਈ ਹੈ ਤੇ ਉਸ ਦਾ ਬਹੁਤ ਜ਼ਰੂਰੀ ਕੰਮ ਰਹਿ ਗਿਆ ਹੈ। ਕਿਤੇ ਮਹੀਨੇ ਦੀ ਜਾਂ ਹਫ਼ਤੇ ਦੀ ਕੀਮਤ ਉਸ ਇਨਸਾਨ ਤੋਂ ਪੁੱਛੋ ਜੋ ਹਫ਼ਤੇ ਭਰ ਤੋਂ ਹਸਪਤਾਲ ਦੇ ਅੰਦਰ ਦਾਖਲ ਹੋਇਆ ਪਿਆ ਹੈ। ਜੇ ਸਾਲ ਦੀ ਕੀਮਤ ਪੁੱਛਣੀ ਹੈ ਤਾਂ ਉਸ ਬੱਚੇ ਤੋਂ ਪੁੱਛੋ ਜਿਹੜਾ ਬੱਚਾ ਆਪਣੇ ਇਮਤਿਹਾਨ ਦੇ ਅੰਦਰ ਫੇਲ ਹੋ ਗਿਆ ਹੈ, ਯਾਨੀ ਹਰ ਪਲ ਕੀਮਤੀ ਹੈ। ਇਸ ਲਈ ਗੁਰਬਾਣੀ ਦੇ ਅੰਦਰ ਸਾਨੂੰ ਪ੍ਰੇਰਣਾ ਦਿੱਤੀ ਗਈ ਹੈ ਕਿ ਆਪਣੇ ਜੀਵਨ ਵਿੱਚੋਂ ਆਲਸ ਨੂੰ ਤਿਆਗ ਦਿਓ ਔਰ ਸਮੇਂ ਦੀ ਸੁਚੱਜੀ ਵਰਤੋਂ ਕਰੋ। ਉੱਦਮ ਕਰੇਂਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਜੋ ਆਪਣੇ ਕੰਮਾਂ ਨੂੰ ਟਾਲਦੇ ਰਹਿੰਦੇ ਨੇ, ਉਹ ਜੀਵਨ ਦੇ ਅੰਦਰ ਕਦੇ ਸਫਲ ਨਹੀਂ ਹੁੰਦੇ। ਜੇ ਅੱਜ ਦੇ ਕੰਮ ਨੂੰ ਕੱਲ੍ਹ ਤੇ ਪਾ ਦਿਓਗੇ ਤਾਂ ਕੱਲ੍ਹ ਨੂੰ ਕੰਮ ਡਬਲ ਹੋ ਜਾਏਗਾ। ਕੱਲ੍ਹ ਦੇ ਕੰਮ ਨੂੰ ਪਰਸੋਂ ਤੇ ਪਾਓਗੇ, ਕੰਮ ਦਾ ਬੋਝ ਵੱਧਦਾ ਚਲਾ ਜਾਏਗਾ ਔਰ ਆਖਿਰ ਤੁਸੀਂ ਆਪਣੇ ਕਿਸੇ ਵੀ ਉਸ ਕੰਮ ਦੇ ਅੰਦਰ ਫੇਲ ਹੋ ਜਾਓਗੇ। ਇਸ ਲਈ ਅੱਜ ਦੇ ਕੰਮ ਨੂੰ ਅੱਜ ਹੀ ਨਿਬੇੜੋ, ਹੁਣ ਦੇ ਕੰਮ ਨੂੰ ਹੁਣ ਹੀ ਨਿਬੇੜੋ। ਕੱਲ੍ਹ ਨਾਮ ਤੇ ਕਾਲ ਦਾ ਹੈ। ਧੰਨ ਭਗਤ ਕਬੀਰ ਜੀ ਨੇ ਵੀ ਸਾਨੂੰ ਸਮਝਾਇਆ ਹੈ, ਕਾਲ ਕਰੰਤਾ ਅਬਹਿ ਕਰ, ਅਬ ਕਰਤਾ ਸੋਈ ਤਾਲ, ਪਾਛੈ ਕਛੂ ਨ ਹੋਏਗੋ, ਜੋ ਸਿਰ ਪਰ ਆਵੇ ਕਾਲ। ਜਿਹੜਾ ਕੰਮ ਕੱਲ੍ਹ ਨੂੰ ਕਰਨਾ ਹੈ, ਉਸ ਨੂੰ ਅੱਜ ਕਰ, ਅੱਜ ਕਰਨ ਵਾਲੇ ਨੂੰ ਹੁਣੇ ਹੀ ਕਰਨ ਦਾ ਯਤਨ ਕਰ। ਤਾਂ ਜੀਵਨ ਦੇ ਅੰਦਰ ਖੁਸ਼ੀ ਮਾਣਨ ਵਾਸਤੇ ਕਿਸੇ ਉਚੇਚੇ ਪਲ ਦੀ ਲੋੜ ਨਹੀਂ ਹੈ। ਹਰ ਪਲ ਨੂੰ ਹੀ ਉਚੇਚਾ ਬਣਾਓ, ਹਰ ਪਲ ਦੇ ਅੰਦਰ ਹੀ ਖੁਸ਼ੀ ਮਾਣੋ, ਹਰ ਪਲ ਦੇ ਅੰਦਰ ਹੀ ਆਪਣੀ ਇਸ ਜ਼ਿੰਦਗੀ ਦਾ ਇੰਜੋਏ ਕਰੋ। ਆਪਣੇ ਕੰਮ ਨੂੰ ਇਮਾਨਦਾਰੀ ਦੇ ਨਾਲ, ਸਮੇਂ ਦੇ ਨਾਲ ਪੂਰਾ ਕਰੋ। ਜੀਵਨ ਦੇ ਅੰਦਰ ਜੇ ਕਾਮਯਾਬ ਹੋਣਾ ਹੈ ਤਾਂ ਸਮੇਂ ਦੀ ਕੀਮਤ ਨੂੰ ਸਮਝੋ, ਆਪਣੀ ਸਮੇਂ ਸਾਰਣੀ ਬਣਾਓ, ਆਪਣੀ ਟਾਈਮ ਟੇਬਲ ਬਣਾਓ। ਜਿਨ੍ਹਾਂ ਲੋਕਾਂ ਦਾ ਕੋਈ ਟਾਈਮ ਟੇਬਲ ਨਹੀਂ ਹੁੰਦਾ, ਉੱਠਣ ਦਾ, ਸੌਣ ਦਾ, ਖਾਣ ਦਾ, ਪੀਣ ਦਾ, ਕੰਮ ਕਰਨ ਦਾ ਜਾਂ ਸੈਰ ਕਸਰਤ ਕਰਨ ਦਾ, ਉਹ ਲੋਕ ਜੀਵਨ ਵਿੱਚ ਕਾਮਯਾਬ ਨਹੀਂ ਹੁੰਦੇ। ਇਸ ਲਈ ਆਪਣੇ ਜੀਵਨ ਦਾ ਟਾਈਮ ਟੇਬਲ ਬਣਾਓ, ਸਮੇਂ ਸਾਰਣੀ ਬਣਾਓ ਤੇ ਜੋ ਕੰਮ ਤੁਸੀਂ ਲਿਖਤੀ ਰੂਪ ਦੇ ਵਿੱਚ ਲਿਖਿਆ ਹੈ, ਉਸ ਸਮੇਂ ਦੇ ਅੰਦਰ ਉਸ ਕੰਮ ਨੂੰ ਕਰਨ ਦਾ ਯਤਨ ਕਰੋ। ਆਪਣੇ ਜੀਵਨ ਦਾ ਮੁੱਖ ਉਦੇਸ਼, ਆਪਣੇ ਜੀਵਨ ਦਾ ਮੁੱਖ ਗੋਲ ਬਣਾਓ ਔਰ ਆਪਣੇ ਸਮੇਂ ਦੀ ਸੁਚੱਜੀ ਵਰਤੋਂ ਕਰੋ। ਜੇ ਤੁਸੀਂ ਸਟੂਡੈਂਟ ਹੋ ਤਾਂ ਆਪਣੇ ਸਮੇਂ ਦੀ ਸੁਚੱਜੀ ਵਰਤੋਂ ਕਰੋ, ਸੋਸ਼ਲ ਮੀਡੀਆ ਤੋਂ ਦੂਰੀ ਬਣਾ ਕੇ ਆਪਣੀ ਪੜ੍ਹਾਈ ਵੱਲ ਧਿਆਨ ਦਿਓ। ਜੇ ਤੁਸੀਂ ਹੋਰ ਕਿਸੇ ਕਾਰਜ ਵਿੱਚ ਹੋ ਤਾਂ ਸਮੇਂ ਮੁਤਾਬਕ ਉਸ ਕਾਰਜ ਨੂੰ ਕਰਨ ਦਾ ਯਤਨ ਕਰੋ। ਜ਼ਿੰਦਗੀ ਦਾ ਹਰ ਪਲ ਕੀਮਤੀ ਹੈ। ਤੁਸੀਂ ਜੀਵਨ ਵਿੱਚ ਕੁਝ ਵੀ ਖਰੀਦ ਸਕਦੇ ਹੋ, ਲੇਕਿਨ ਲੱਖਾਂ ਔਰ ਕਰੋੜਾਂ ਖਰਚ ਕੇ ਵੀ ਜੀਵਨ ਦਾ ਇੱਕ ਪਲ ਨਹੀਂ ਖਰੀਦ ਸਕਦੇ। ਬੀਤ ਗਏ ਪਲ ਨੂੰ ਕਿਸੇ ਵੀ ਕੀਮਤ ਦੇ ਨਾਲ ਤੁਸੀਂ ਵਾਪਸ ਨਹੀਂ ਲਿਆ ਸਕਦੇ। ਇਸ ਲਈ ਹਰ ਪਲ ਖੁਸ਼ ਰਹੋ, ਆਨੰਦ ਮਾਣੋ, ਸਕਾਰਾਤਮਕ ਰਹੋ, ਉੱਦਮ ਕਰੋ, ਆਪਣੇ ਜੀਵਨ ਦੇ ਗੋਲ ਵੱਲ ਵਧੋ ਔਰ ਆਪਣੀਆਂ ਨੈਤਿਕ ਜ਼ਿੰਮੇਵਾਰੀਆਂ ਨੂੰ ਪੂਰੀਆਂ ਕਰਦੇ ਹੋਏ ਆਪਣੇ ਜੀਵਨ ਵੱਲ, ਸਫਲਤਾ ਵੱਲ ਲਗਾਤਾਰ ਵਧਦੇ ਚਲੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।